ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪੰਜਾਬ ਸਰਕਾਰ ਵੱਲੋਂ ਸ਼ਰਧਾ ਤੇ ਸਤਿਕਾਰ ਭਰੇ ਉਪਰਾਲੇ। ਪੰਜਾਬ ਦੇ 23 ਜ਼ਿਲ੍ਹਿਆਂ ਵਿੱਚ ਗੁਰੂ ਸਾਹਿਬ ਦੇ ਜੀਵਨ ਅਤੇ ਬਲੀਦਾਨ ਨੂੰ ਦਰਸਾਉਂਦੇ ਲਾਈਟ ਐਂਡ ਸਾਊਂਡ ਸ਼ੋਅ, ਚਾਰ ਮਹਾਨ ਨਗਰ ਕੀਰਤਨ ਸ਼੍ਰੀਨਗਰ, ਗੁਰਦਾਸਪੁਰ, ਫਰੀਦਕੋਟ ਅਤੇ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਅਨੰਦਪੁਰ ਸਾਹਿਬ ਤੱਕ। 23, 24 ਅਤੇ 25 ਨਵੰਬਰ ਤੋਂ ਅਨੰਦਪੁਰ ਸਾਹਿਬ ਵਿਖੇ ਹੋਣ ਵਾਲੇ ਵਿਸ਼ਾਲ ਸਮਾਗਮਾਂ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਸਭ ਨੂੰ ਨਤਮਸਤਕ ਹੋਣ ਦੀ ਹਾਰਦਿਕ ਬੇਨਤੀ। ਆਓ ਆਪਣੀ ਅਟੁੱਟ ਸ਼ਰਧਾ ਤੇ ਸਤਿਕਾਰ ਨਾਲ ਇਹਨਾਂ ਸਮਾਗਮਾਂ ਦਾ ਹਿੱਸਾ ਬਣੀਏ।
Canada ਵਿੱਚ ਬਗੈਰ ਇਲਾਜ ਤੋਂ ਦ.ਮ ਤੋ.ੜ ਰਹੇ ਪ੍ਰਵਾਸੀ, 23,746 ਜਣਿਆਂ ਨੇ ਤੜਪ-ਤੜਪ ਕੇ ਛੱਡੀ ਦੁਨੀਆ। ਮ.ਰਨ ਵਾਲਿਆਂ ਵਿੱਚ ਅੱਲ੍ਹੜਾਂ ਤੋਂ ਬਜ਼ੁਰਗ ਤੱਕ ਸ਼ਾਮਲ।
23,746 ਮਰੀਜ਼ ਸਿਰਫ ਤੇ ਸਿਰਫ 2024 ਦੇ ਵਿੱਚ ਦ.ਮ ਤੋ.ੜ ਗਏ, ਕਿਉਂਕਿ ਉਹਨਾਂ ਨੂੰ ਸਮੇਂ ਸਿਰ ਇਲਾਜ ਨਹੀਂ ਮਿਲ ਸਕਿਆ। ਉਹਨਾਂ ਨੂੰ ਵੇਟਿੰਗ ਲਿਸਟ ਦੇ ਵਿੱਚ ਹੀ ਰੱਖਿਆ ਗਿਆ। ਡਾਕਟਰਜ਼ ਨੇ ਸਿਫਾਰਿਸ਼ ਕੀਤੀ ਸੀ। ਇੱਥੇ ਆਪਾਂ ਮਿਸਾਲ ਵੀ ਦੇਵਾਂਗੇ, ਕਈ ਹੋਰ ਜਿਹੜੇ ਕਹਾਂਗੇ ਕਿ ਐਫਰਟਸ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ ਕਿ ਅਜਿਹਾ ਨਾ ਹੋਵੇ। 24,000 ਦਾ ਅੰਕੜਾ Canada ਵਰਗੇ ਮੁਲਕ ਦੇ ਹਿਸਾਬ ਨਾਲ ਬਹੁਤ ਜ਼ਿਆਦਾ ਹੈ, ਉਹ ਵੀ ਇੱਕ ਸਾਲ ਦੇ ਅੰਦਰ, ਕਿ ਤੁਸੀਂ ਬੰਦਿਆਂ ਨੂੰ ਇੰਨੀ ਵੇਟ ਕਰਾ ਰਹੇ ਹੋ ਕਿ ਉਸ ਤੋਂ ਪਹਿਲਾਂ ਹੀ ਉਹ ਵਿਚਾਰੇ ਦੁਨੀਆ ਤੋਂ ਚਲੇ ਜਾਂਦੇ ਨੇ। ਹੁਣ ਆਪਾਂ ਜੇ ਰਿਪੋਰਟ ਦੀ ਗੱਲ ਕੀਤੀ ਜਾਵੇ, ਅਲਾਰਮਿੰਗ ਰਿਪੋਰਟ ਹੈ ਜੀ ਇਹ, ਬਿਲਕੁਲ ਅਲਾਰਮਿੰਗ, ਕਿ 23,746 ਜਣੇ, ਆਪਾਂ ਇੱਥੇ ਲਾਈਨ ਅੰਗਰੇਜ਼ੀ ਦੇ ਵਿੱਚ ਹੀ, 20,746 patients died in Canada while waiting for surgeries or diagnostic procedures between April 2024 to March 2025। ਇੱਕ ਸਾਲ ਦਾ ਅੰਕੜਾ ਹੈ ਇਹ। ਤੇ ਇੱਥੇ ਹੁਣ figures are 3% increase from the previous year, ਮਤਲਬ ਉਸ ਤੋਂ ਪਿਛਲੇ ਸਾਲ ਜਿਹੜੇ ਅੰਕੜੇ ਸੀ, ਉਸ ਤੋਂ 3% ਵੱਧ ਚੁੱਕਿਆ। ਮਤਲਬ ਮੌਤਾਂ ਦੀ ਗਿਣਤੀ ਵੱਧਦੀ ਜਾ ਰਹੀ ਹੈ। ਤੇ ਇਹ ਡਾਕਟਰ ਤਾਂ ਡਾਇਗਨੋਜ਼ ਕਰ ਦਿੰਦੇ ਨੇ ਕਿ ਹਾਂਜੀ, ਦਿਲ ਦਾ ਆਪਰੇਸ਼ਨ ਕਰਨਾ ਹੈ। ਇੱਥੇ ਆਪਾਂ ਮਿਸਾਲ ਦੇ ਦਿੰਦੇ ਆ, ਬਿਹਾਈਂਡ ਦੀ ਸਟੈਟਸ ਜਿਹੜੀਆਂ ਗੱਲਾਂ ਨੇ। ਮੈਨੀਟੋਬਾ ਦੀ ਇੱਕ ਡੈਬੀ ਫਿਊਸਟਰ ਬੀਬੀ ਸੀਗੀ, ਹਾਲਾਂਕਿ ਇਹ ਏਜਡ ਸੀਗੀ ਆਪਾਂ, ਪਰ ਯੰਗ ਪਰਸਨਸ ਵੀ ਇੱਥੇ ਇਨਕਲੂਡ ਨੇ। 2024, ਜੁਲਾਈ 2024 ਦੇ ਵਿੱਚ ਇਸ ਦੀ ਹਾਰਟ ਸਰਜਰੀ ਦੀ ਸਿਫਾਰਿਸ਼ ਕੀਤੀ ਗਈ ਵਿਦਇਨ 3 ਵੀਕਸ, 3 ਹਫ਼ਤੇ ਦੇ ਅੰਦਰ ਅੰਦਰ, ਕਿ ਭਾਈ ਇਸ ਬੀਬੀ ਦੀ ਦਿਲ ਦੀ ਸਰਜਰੀ, ਦਿਲ ਦਾ ਆਪਰੇਸ਼ਨ ਕਰਨਾ ਚਾਹੀਦਾ ਤਾਂ ਇਸ ਦੀ ਜਾਨ ਬਚ ਸਕਦੀ ਹੈ। ਪਰ ਸਾਰਿਆਂ ਦੇ ਸਾਹਮਣੇ ਹੈ, 2 ਮਹੀਨੇ ਤੱਕ ਵਿਚਾਰੀ ਰਿੜਕਦੀ ਰਹੀ ਔਰ ਉਸ ਦਾ ਆਪਰੇਸ਼ਨ ਨਹੀਂ ਕੀਤਾ ਗਿਆ ਤੇ ਆਖਰਕਾਰ thanks giving ਡੇ ਤੇ ਇਸ ਦੁਨੀਆ ਤੋਂ ਚਲੀ ਗਈ। ਇਹ ਇੱਕ ਕੁਝ ਮਿਸਾਲਾਂ ਨੇ। ਹਾਲਾਂਕਿ ਇਹ ਹੈਰਾਨਕੁਨ ਅੰਕੜਾ ਇਹ ਵੀ ਹੈ ਕਿ ਐਲਬਰਟਾ ਤੇ ਮੈਨੀਟੋਬਾ ਵਰਗੇ ਰਾਜਾਂ ਨੇ ਪਾਰਸ਼ਲ ਸਟੈਟਸ ਅਵੇਲੇਬਲ ਕਰਵਾਏ ਨੇ ਜਾਂ ਕਰਵਾਏ ਹੀ ਨਹੀਂ ਪੂਰੀ ਤਰੀਕੇ ਦੇ ਨਾਲ, ਤੇ ਅੰਕੜਾ 30 35 ਹਜ਼ਾਰ ਜਾਂ 40 ਹਜ਼ਾਰ ਵੀ ਹੋ ਸਕਦਾ। ਪਰ ਮੱਥੇ ਤੇ ਦਾਗ ਲੱਗਿਆ ਓਨਟਾਰੀਓ ਦੇ, ਆਪਾਂ ਉਹਦੇ ਤੇ ਵੀ ਆਵਾਂਗੇ। ਇੱਥੇ ਦੋ ਜਿਹੜੇ ਯੰਗ ਏਜ ਪਰਸਨਸ ਨੇ, ਇੱਕ 19 ਸਾਲ ਦੀ ਲੌਰਾ ਹੀਲੀਅਰ ਤੇ 16 ਸਾਲ ਦਾ ਫਿਨਲੇ ਵੈਨ ਡਰ ਵਰਕਨ, ਇਹ ਓਨਟਾਰੀਓ ਦੇ ਵਿੱਚ ਜੀ ਟਰੀਟਮੈਂਟ ਦੀ ਉਡੀਕ ਕਰਦੇ ਕਰਦੇ ਇਸ ਦੁਨੀਆ ਤੋਂ ਚਲੇ ਗਏ।
ਹੂੰ
ਮਤਲਬ ਬੰਦਾ ਕਹਾਂਗੇ ਕਿ ਰੜਕਦਾ ਰਹਿੰਦਾ ਹੈ ਕਿ ਭਾਈ ਇਲਾਜ ਕਰ ਦਿਓ, ਇਲਾਜ ਕਰ ਦਿਓ, ਪਰ ਵੇਟਿੰਗ ਲਿਸਟ ਹੀ ਇੰਨੀ ਲੰਮੀ ਹੈ ਕਿ ਉਹ ਪਹਿਲਾਂ ਵਾਲਿਆਂ ਦੀ ਵਾਰੀ ਆਵੇ ਜਾਂ ਬਾਅਦ ਵਾਲਿਆਂ ਦੀ ਵਾਰੀ ਆਵੇ, ਉਦੋਂ ਤੱਕ ਹਜ਼ਾਰਾਂ ਦੀ ਗਿਣਤੀ ਦੇ ਵਿੱਚ। ਹੁਣ ਇੱਥੇ tens of thousands of Canadians died waiting for medical care in past year. ਇੱਥੋਂ ਤੁਸੀਂ ਰਿਪੋਰਟ ਦੇ ਅੰਕੜੇ ਤੁਸੀਂ ਦੇਖ ਸਕਦੇ ਹੋ ਕਿ ਐਡਾ ਵੱਡਾ ਜਾਨੀ ਨੁਕਸਾਨ ਇੰਡੀਆ ਵਰਗੇ ਮੁਲਕ ਦੇ ਵਿੱਚ ਤਾਂ ਹੈਗਾ ਕਿ ਇਲਾਜ ਹੋਇਆ ਹੀ ਨਹੀਂ, ਕਿਉਂਕਿ ਇੱਥੇ ਸਰਕਾਰੀ ਹਸਪੀਟਲਸ ਦੇ ਵਿੱਚ ਜਿਹੋ ਜਿਹੀਆਂ ਸਹੂਲਤਾਂ ਨੇ ਸਾਰਿਆਂ ਨੂੰ ਪਤਾ ਹੈ, ਤੇ ਜੋ ਪ੍ਰਾਈਵੇਟ ਹਸਪੀਟਲ ਨੇ ਆਮ ਬੰਦਾ ਤਾਂ ਉੱਥੇ ਜਾ ਹੀ ਨਹੀਂ ਸਕਦਾ।
ਹੂੰ ਜੀ। ਹੂੰ
ਉਹ ਇੰਨੇ ਮਹਿੰਗੇ ਨੇ ਕਿ ਆਮ ਬੰਦਾ ਤਾਂ ਉੱਧਰ ਮੂੰਹ ਕਰ ਹੀ ਨਹੀਂ ਸਕਦਾ।
ਹੂੰ
ਤੇ ਇੱਥੇ ਹਾਲਾਤ ਚਲੋ ਵੱਖਰੇ ਨੇ, ਪਰ ਸਟੋਰੀਜ਼ ਦਾ ਇਹਦੇ ਵਿੱਚ ਹੁਣ ਆਪਾਂ ਦੱਸ ਦਈਏ, the report warned that several jurisdictions provided only partial data, while Alberta and some parts of Manitoba provided none. ਕੁਝ ਵੀ ਨਹੀਂ ਦੱਸਿਆ ਉਹਨਾਂ ਨੇ ਕਿ ਉੱਥੇ ਕਿਵੇਂ ਮੌਤਾਂ ਹੋਈਆਂ ਨੇ।
ਹੂੰ
ਮਤਲਬ meaning the true total is likely higher. ਤੇ ਆਪਾਂ ਜੇ ਇੱਥੇ ਸੂਬਿਆਂ ਦੇ ਆਧਾਰ ਤੇ ਅੰਕੜੇ ਤੇ ਆ ਜਾਈਏ ਤਾਂ ਓਨਟਾਰੀਓ ਦੇ ਵਿੱਚ highest number of wait list deaths ਨੇ 10,634।
ਓਕੇ।
ਟੋਟਲ ਆਪਾਂ ਰਾਊਂਡ ਫਿਗਰ 24,000 ਦਾ ਮੰਨ ਕੇ ਚੱਲੀਏ ਤਾਂ ਇੱਥੇ ਤਕਰੀਬਨ ਤਕਰੀਬਨ 11,000 ਦਾ ਅੰਕੜਾ ਸਿਰਫ ਤੇ ਸਿਰਫ ਓਨਟਾਰੀਓ ਦੇ ਵਿੱਚ ਹੈ। ਪਰ ਇਹ ਵੀ ਹੈ ਕਿ ਮੋਸਟ ਪੋਪੂਲਸ ਪ੍ਰੋਵਿੰਸ ਹੈਗਾ, ਇਸ ਕਰਕੇ ਅੰਕੜਾ ਵੱਧ ਹੋਊਗਾ, ਪਰ ਫਿਰ ਵੀ ਕਹਾਂਗੇ ਕਿ ਵੱਡੀ ਗਿਣਤੀ ਹੈ ਕਿ ਲੋਕ ਜਿਨ੍ਹਾਂ ਦੀ ਜਾਨ ਬਚਾਈ ਜਾ ਸਕਦੀ ਸੀ। ਇੱਥੇ ਮਸਲਾ ਇਹ ਹੈ ਕਿ ਇਹ ਲੋਕ ਬਚਾਏ ਜਾ ਸਕਦੇ ਸੀ ਜੇ ਸਮੇਂ ਸਿਰ ਇਲਾਜ ਮਿਲ ਜਾਂਦਾ।
ਹੂੰ ਹੂੰ
ਤੇ ਇੱਥੇ ਤੁਸੀਂ Quebec, second one is Quebec, 6290, 6900 290 ਲੋਕ ਚਲੇ ਗਏ ਇਸ ਦੁਨੀਆ ਤੋਂ ਕਿਉਂਕਿ ਵੇਲੇ ਸਿਰ ਉਹਨਾਂ ਦੀਆਂ ਸਰਜਰੀਜ਼ ਜਾਂ ਜੋ ਵੀ ਡਾਕਟਰ ਦੀਆਂ ਸਿਫਾਰਸ਼ਾਂ ਦੇ ਮੁਤਾਬਕ ਉਹਨਾਂ ਦੇ ਡਾਇਗਨੋਜ਼ ਟੈਸਟ ਜਾਂ ਹੋਰ ਚੀਜ਼ਾਂ ਨਹੀਂ ਹੋ ਸਕੀਆਂ। ਫੋਲੋਡ ਬਾਈ BC 4620, 4620 ਜਿਹੜੇ ਲੋਕ ਨੇ BC ਦੇ ਵਿੱਚ ਇਸ ਦੁਨੀਆ ਤੋਂ ਚਲੇ ਗਏ ਕਿਉਂਕਿ ਉਹਨਾਂ ਨੂੰ ਇਲਾਜ ਸਮੇਂ ਸਿਰ ਨਹੀਂ ਮਿਲਿਆ। ਹਾਲਾਂਕਿ ਇਲਾਜ ਅਵੇਲੇਬਲ ਹੈ ਪਰ ਮਿਲਿਆ ਨਹੀਂ।
ਹੂੰ
ਜਿਹਨੂੰ ਆਪਾਂ ਕਹਿ ਦਈਏ ਪਰਵਿੰਦਰ ਜੀ ਕਿ ਰੋਟੀ ਤਾਂ ਮੌਜੂਦ ਹੈ ਪਰ ਦਿੱਤੀ ਨਹੀਂ ਖਾਣ ਨੂੰ, ਤੇ ਉਹ ਬੰਦੇ ਭੁੱਖੇ ਮਰ ਗਏ, ਭੁੱਖਮਰੀ ਦਾ ਸ਼ਿਕਾਰ ਹੋ ਗਏ।
ਜੀ ਜੀ।
ਉਹ ਹਾਲਾਤ ਨੇ ਕਿ ਸਭ ਕੁਝ ਅਵੇਲੇਬਿਲਟੀ ਹੋਣ ਦੇ ਬਾਵਜੂਦ ਕਿ ਇੰਨਾ ਬੋਝ ਹੀ ਹੈਲਥ ਕੇਅਰ ਸਿਸਟਮ ਤੇ ਇੰਨਾ ਜ਼ਿਆਦਾ ਹੈ ਕਿ ਉਹਨਾਂ ਤੋਂ ਸੰਭਾਲਿਆ ਨਹੀਂ ਜਾ ਰਿਹਾ।
ਹੂੰ
ਹੁਣ ਨੋਵਾ ਸਕੋਸ਼ੀਆ ਦੇ ਵਿੱਚ 727 ਗਏ, ਨਿਊ ਫਾਊਂਡਲੈਂਡ ਐਂਡ ਲੈਬਰਾਡੋਰ ਦੇ ਵਿੱਚ 542, ਸਸਕੈਚੇਵਨ ਦੇ ਵਿੱਚ 419, ਪ੍ਰਿੰਸ ਐਡਵਰਡ ਆਈਲੈਂਡ ਦੇ ਵਿੱਚ 178 ਤੇ ਨਿਊ ਬ੍ਰੰਜ਼ਵਿਕ ਦੇ ਵਿੱਚ 121। ਤੁਸੀਂ ਮਤਲਬ ਉਹ ਡੈਥਸ ਨੇ ਜਿਹੜੀਆਂ ਰੋਕੀਆਂ ਜਾ ਸਕਦੀਆਂ ਸੀ। ਅੱਜ ਇਹ ਸਾਰੇ ਲੋਕ 24,000 ਜਿਹੜੇ ਇਨ ਟੋਟਲ Canada ਦੇ ਵਿੱਚ ਨੇ, ਸ਼ਾਇਦ ਇਸ ਦੁਨੀਆ ਦੇ ਵਿੱਚ ਹੁੰਦੇ, ਕਿਉਂਕਿ ਹਲੇ ਸਿਰਫ ਸਾਲ ਦਾ ਹੀ ਅੰਕੜਾ, ਕੋਈ ਲੰਮਾ ਚੌੜਾ ਤਾਂ ਹੈ ਨਹੀਂ, ਬਹੁਤ 10 ਸਾਲ ਪੁਰਾਣਾ ਤਾਂ ਅੰਕੜਾ ਕੋਈ ਹੈ ਨਹੀਂ ਇਹ। ਤੇ report emphasize that bulk of wait list deaths occurred among patients awaiting procedures that could have improved their quality of life. ਉਹੀ ਜਿਹੜੀ ਆਪਾਂ ਗੱਲ ਕਰ ਰਹੇ ਹਾਂ ਕਿ ਉਹਨਾਂ ਦੀ ਜ਼ਿੰਦਗੀ ਬਿਹਤਰ ਬਣਾ ਸਕਦੀ ਸੀ ਉਹ ਇਲਾਜ ਵਿਧੀ ਜਾਂ ਇਲਾਜ ਪ੍ਰਣਾਲੀ ਜਾਂ ਡਾਇਗਨੋਸ ਦੇ ਸਿਸਟਮ, ਜੇ ਉਹ ਸਮੇਂ ਸਿਰ ਹੋ ਜਾਂਦੇ। ਹੁਣ ਇੱਥੇ ਮਿਸਾਲ ਦਿੱਤੀ ਗਈ ਹੈ ਹਿਪ ਐਂਡ ਨੀ ਸਰਜਰੀਜ਼। ਇਹਦੇ ਨਾਲ ਤਾਂ ਜਾਨ ਜਾਣ ਦਾ ਖਤਰਾ ਤਾਂ ਸ਼ਾਇਦ ਨਹੀਂ ਹੁੰਦਾ। ਹੁਣ ਜੇ ਕਿਸੇ ਦਾ ਗੋਡੇ ਦੁਖਦੇ ਨੇ ਤਾਂ ਉਹਦੇ ਨਾਲ ਬੰਦੇ ਦੀ ਜਾਨ ਤਾਂ ਨਹੀਂ ਘੱਟੋ ਘੱਟ ਜਾ ਸਕਦੀ। ਹਾਂ, ਹਾਰਟ ਸਰਜਰੀ ਦੇ ਮਾਮਲੇ ਦੇ ਵਿੱਚ ਹੋ ਸਕਦਾ ਹੈ, ਜਾਂ ਜਿਵੇਂ ਕੋਈ ਖਤਰਨਾਕ ਕੈਂਸਰ ਵਰਗੀ ਬਿਮਾਰੀ ਹੈ, ਉਸ ਦੀ ਸਰਜਰੀ ਦੇ ਮਾਮਲੇ ਦੇ ਵਿੱਚ ਹੋ ਸਕਦਾ ਹੈ ਕਿ ਪਰ ਜੇ ਆਪਾਂ ਦੇਖਿਆ ਜਾਵੇ ਕਿ ਸਿਗਨੀਫੀਕੈਂਟ ਜਿਹੜਾ ਸਬਸੈਟ ਇਨਵੋਲਵਡ ਹੈ, ਉਹ ਲਾਈਫ ਸੇਵਿੰਗ ਇੰਟਰਵੈਂਸ਼ਨ ਦੇ ਮਾਮਲੇ ਦੇ ਵਿੱਚ ਹੈ। ਉੱਥੇ ਹੀ ਆ ਗਈ ਗੱਲ ਹਾਰਟ ਸਰਜਰੀਜ਼ ਤੇ ਕੈਂਸਰ ਟਰੀਟਮੈਂਟ, ਉੱਥੇ ਜਾ ਕੇ ਰੌਲਾ ਪੈਂਦਾ ਹੈ। ਤੇ ਓਨਟਾਰੀਓ ਦੇ ਵਿੱਚ ਕਾਰਡੀਅਕ ਡਾਟਾ ਜਿਹੜਾ ਸਿਰਫ ਓਨਟਾਰੀਓ ਦਾ ਹੈ, ਉਹ ਦਰਸਾਉਂਦਾ ਕਿ 355 ਜਣੇ ਇਹ ਸੀਗੇ ਜਿਹੜੇ ਹਾਰਟ ਪ੍ਰੋਸੀਜਰਸ ਉਡੀਕਦੇ ਉਡੀਕਦੇ ਇਸ ਦੁਨੀਆ ਤੋਂ ਚਲੇ ਗਏ। ਸ਼ਾਇਦ ਇਹ ਅੱਜ ਇਸ ਦੁਨੀਆ ਦੇ ਵਿੱਚ ਹੁੰਦੇ, ਆਪਣੀ ਫੈਮਿਲੀ ਦੇ ਵਿੱਚ ਹੁੰਦੇ, ਪਰ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਇਨ ਐਟ ਲੀਸਟ, ਹੁਣ ਇੱਥੇ, in at least 90 cases patients waited beyond recommended timelines or more than 90 days। ਮਤਲਬ 90 ਦਿਨ ਤੋਂ ਵੱਧ ਜਾਂ ਤਾਂ ਉਡੀਕ ਕਰਨੀ ਪਈ, ਜਾਂ ਜੋ ਡਾਕਟਰ ਨੇ ਸਿਫਾਰਿਸ਼ ਕੀਤੀ ਸੀ ਕਿ 3 ਹਫ਼ਤੇ ਜਾਂ 4 ਹਫ਼ਤੇ ਦੇ ਵਿੱਚ ਇਹਨਾਂ ਦਾ ਆਪਰੇਸ਼ਨ ਕਰ ਦਿਓ, ਸਰਜਰੀ ਕਰ ਦਿਓ, ਉਸ ਤੋਂ ਜ਼ਿਆਦਾ ਉਹ ਟੱਪ ਗਿਆ ਸਮਾਂ ਤੇ ਉਦੋਂ ਤੱਕ ਉਹ ਬੰਦਾ ਇਸ ਦੁਨੀਆ ਤੋਂ ਚਲਾ ਗਿਆ। The wait times associated with some recorded deaths ranged from under a week to nearly 9 years। ਉਹ ਤੋਂ ਮਤਲਬ ਹੈਰਾਨੀ ਦੇਖੋ, ਮਤਲਬ 9 ਸਾਲ ਤੱਕ ਦੀ ਉਡੀਕ, ਇਹ ਹੈਰਾਨਕੁੰਨ ਜਿਹਾ ਅੰਕੜਾ ਵਾਕਈ ਸਮਝ ਆਉਂਦਾ ਹੈ ਕਿ ਆਖਰਕਾਰ Canada ਦੇ ਵਿੱਚ ਜ਼ਿੰਦਗੀ ਇੰਨੀ ਸਸਤੀ ਹੈ। ਪਰਵਿੰਦਰ ਜੀ, ਪਿਛਲੇ ਦਿਨੀ ਇੱਕ ਰਿਪੋਰਟ ਸਾਹਮਣੇ ਆਈ ਸੀ ਕਿ ਜੀ Canada ਦੇ ਵਿੱਚ ਜਿਉਣਾ ਤਾਂ ਸਸਤਾ ਹੈ, ਸੌਖਾ ਹੈ, ਪਰ ਮਰਨਾ ਬਹੁਤ ਮਹਿੰਗਾ ਹੈ, ਕਿਉਂਕਿ ਫਿਊਨਰਲ ਤੇ ਖਰਚਾ ਬਹੁਤ ਜ਼ਿਆਦਾ ਹੁੰਦਾ ਹੈ। ਪਰ ਹੁਣ ਇੱਥੇ ਤਾਂ ਤੁਸੀਂ ਦੇਖੋ, ਜਿਉਣਾ ਵੀ ਜ਼ਿਆਦਾ ਮਹਿੰਗਾ ਹੈ। ਜਿਉਣ ਦਿੰਦੇ ਹੀ ਨਹੀਂ ਹੈਗੇ। ਹੁਣ 24,000 ਬੰਦਾ ਸਿਰਫ ਇਸ ਕਰਕੇ ਤੁਰ ਗਿਆ ਕਿਉਂਕਿ ਉਹਨਾਂ ਨੂੰ ਸਮੇਂ ਸਿਰ ਇਲਾਜ ਨਹੀਂ ਮਿਲਿਆ।